ਲੈ ਲੈ ਵੀ ਸੋਹਣਿਓ, ਅੱਜ ਪਹੁੰਚੇ ਆ ਚੰਡੀਗੜ੍ਹ ਸੈਕਟਰ ਬਵੰਜਾ ਝਝੇੜੀ, ਸ਼ਾਪ ਨੰਬਰ ਹੈਗਾ ਇਕਾਹਠ, ਨੀਅਰ ਪਾਵਾ ਮੈਡੀਕਲ ਸਟੋਰ, ਸ਼ਿਵ ਇੰਟਰਪ੍ਰਾਈਜ਼ਸ। ਬਾਈ ਇਹ ਬੰਦਿਆਂ ਕੋਲ ਨਾ ਬੈਟਰੀਆਂ ਦਾ ਐਡਾ ਭੰਡਾਰ ਆ, ਨਵੀਆਂ ਦਾ, ਪੁਰਾਣੀਆਂ ਦਾ, ਟਰੱਕ, ਟੈਂਪੂ, ਟੱਟੂ, ਠੇਲਾ, ਜਿਆਦੀ ਮਰਜ਼ੀ ਲੈ ਲਓ। ਟਰੈਕਟਰ ਦੀ battery ਇੰਨੀ ਸਸਤੀ ਆ, ਮੁਫਤ ਵਾਲਾ ਹੀ ਕੰਮ ਹੈ। ਤੁਸੀਂ inverter ਦੀ battery ਮੈਂ ਕਹਿੰਦਾ ਵੀ ਸੌ ਰੁਪਈਆ ਸਾਲ ਦਾ ਲਾ ਕੇ ਵੀ ਚੱਲ ਪੋ, ਤਾਂ ਵੀ ਦੋ ਤਿੰਨ ਸੌ ਰੁਪਈਆ ਸਾਲ ਦੇ ਚ ਤੁਹਾਨੂੰ ਕੰਮ ਦੇ ਦੂ। ਪੁਰਾਣੀ ਦਾ ਵੀ ਰੇਟ ਪੂਰਾ, ਇਹ ਨਵੀਂ ਦੇ ਵੀ ਡੀਲਰ ਨੇ। ਨਵੀਂ battery ਵੀ ਤੁਹਾਨੂੰ ਆਮ ਨਾਲੋਂ ਬਹੁਤ ਘੱਟ ਰੇਟ ਤੇ ਮਿਲਣੀ ਆ। ਹਰ ਤਰ੍ਹਾਂ ਦੀ battery ਜਿਆਦੀ ਮਰਜ਼ੀ ਲੈ ਲਓ ਤੇ ਪੁਰਾਣੀ ਵੀ। ਵੀਡੀਓ 'ਚ ਬਣੇ ਰਹੋ, ਸਿਰੇ ਤੱਕ ਇਹਨੂੰ ਜ਼ਰੂਰ ਦੇਖਿਓ, ਸਵਾਦ ਆਜੂ। ਕੱਲੇ ਕੱਲੇ ਬੰਦੇ ਦਾ ਫਾਇਦਾ ਹੋਣ ਵਾਲਾ, ਚਾਹੇ ਉਹ ਕਾਰ ਵਾਲਾ, ਟਰੱਕ ਵਾਲਾ, ਘਰੇ ਲਾਉਣੀ ਆ, ਟਰੈਕਟਰ ਵਾਲਾ, ਮੋਟਰਸਾਈਕਲ ਵਾਲਾ, ਜਿਆਦਾ ਮਰਜ਼ੀ ਆ, ਹਰ ਬੰਦੇ ਨੂੰ ਫਾਇਦਾ ਮਿਲੂਗਾ। ਆਜੋ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ ਕਿਹੜਾ ਕਿਹੜਾ ਬੰਦਿਆਂ ਕੋਲ ਸੰਦ ਸਮਾਨ ਆ, ਕਿੱਦਾਂ ਦੀਆਂ ਵੀਡੀਓ ਨੇ, ਕੀ ਸਿਸਟਮ ਆ। ਹਾਂਜੀ ਸੋਹਣਿਓ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਤੁਸੀਂ ਆਉਣਾ ਕਿੱਥੇ ਆ। ਸਾਹਮਣੇ ਕਾਰਡ ਲੱਗਿਆ ਹੋਇਆ, ਇਹ ਚੰਡੀਗੜ੍ਹ ਦਾ ਝਝੇੜੀ ਪਿੰਡ ਆ। ਚੰਡੀਗੜ੍ਹ 'ਚ ਪਿੰਡ ਵੀ ਨੇ ਬਵੰਜਾ ਸੈਕਟਰ। ਇਹ ਕੋਈ ਨਾ ਕਈ ਵਾਰ ਉਲਝ ਜਿਓ ਵੀ ਇਹ ਯਾਰ ਅਸੀਂ ਕਿੱਥੇ ਆ ਗਏ। ਚੰਡੀਗੜ੍ਹ ਦੇ ਬਹੁਤ ਪਿੰਡ ਨੇ ਜਿਹੜੇ ਬਿਲਕੁਲ ਆਪਣੇ ਪਿੰਡਾਂ ਵਰਗੇ ਲੱਗਦੇ ਨੇ। ਉੱਥੇ ਜਗ੍ਹਾ ਹੈਗੀ ਆ ਬਵੰਜਾ ਸੈਕਟਰ, ਪਿੰਡ ਝਝੇੜੀ। ਇੱਥੇ ਗਵਰਨਮੈਂਟ ਸਕੂਲ ਵੀ ਆ ਉਹਦੇ ਆਪੋਜ਼ਿਟ। ਇਹ ਜਿਹੜੀ ਜਗ੍ਹਾ ਇੱਥੇ ਬਾਈਆਂ ਦਾ ਹੈਗਾ ਸ਼ਿਵ ਇੰਟਰਪ੍ਰਾਈਜ਼ਸ ਦੇ ਨਾਂ ਤੇ। ਕਾਰਡ ਤੁਹਾਨੂੰ ਦੇਤਾ, ਉਹਦਾ ਤੁਸੀਂ ਸਕਰੀਨਸ਼ਾਟ ਲੈ ਲਿਓ, ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ। ਸਭ ਤੋਂ ਪਹਿਲੀ ਪ੍ਰੋਬਲਮ ਆਪਣੇ ਲੋਕਾਂ ਦੀ ਹੁੰਦੀ ਆ ਪੁਰਾਣੀ battery ਕਟਾਉਣ ਦੀ। ਇਹ ਤੁਹਾਨੂੰ ਸਾਰਿਆਂ ਤੋਂ ਵੱਧ ਫਾਇਦਾ ਮਿਲਣਾ। ਪੁਰਾਣੀ battery ਦਾ ਰੇਟ ਜਿੰਨਾ ਇਹ ਦੇ ਦੇਣਗੇ, ਕਿਉਂਕਿ ਇਹਨਾਂ ਦੇ ਡਾਇਰੈਕਟ ਕੰਟਰੈਕਟ ਹੁੰਦੇ ਨੇ ਕੰਪਨੀਆਂ ਨਾਲ। ਪੁਰਾਣੀ battery ਤੁਹਾਡੀ ਅੱਜ ਦਾ ਜੋ ਰੇਟ ਚੱਲਦਾ ਇੱਕ ਸੌ ਦਸ ਰੁਪਏ ਕਿਲੋ ਨੂੰ ਕੱਟੀ ਜਾਣੀ ਆ। ਇੱਕ ਸੌ ਦਸ ਰੁਪਏ ਕਿਲੋ ਨੂੰ ਕਟਾ ਕੇ ਉੱਪਰਲੇ ਤੁਸੀਂ ਪੈਸੇ ਦੇ ਦੇਣੇ ਨੇ। ਇੱਥੇ ਬਹੁਤ ਮਤਲਬ ਕਿ ਕੱਟ ਕਟਈਏ ਦਾ ਕੰਮ ਆ। ਅਗਲੀ ਗੱਲ ਆ ਗਈ ਬੈਟਰੀਆਂ ਦੀ। ਇਹਨਾਂ ਕੋਲ ਲਿਊਮੀਨੈਸ, ਆਕਸਾਈਡ, ਹੋਰ ਲੱਲੇ ਫੱਲੇ ਸਾਰੇ ਬ੍ਰਾਂਡਾਂ ਦੇ ਡੀਲਰ ਨੇ, ਹੋਲਸੇਲਰ ਨੇ। ਇਸ ਕਰਕੇ ਤੁਹਾਨੂੰ ਰੇਟ ਆ ਜਿਹੜਾ ਨਵੀਂ battery ਦਾ ਬਹੁਤ ਘੱਟ ਜਾਣਾ। ਅੱਗੇ ਗੱਲ ਆ ਗਈ ਪੁਰਾਣੀ ਦੀ। ਪੁਰਾਣੀ ਦੇ ਵਿੱਚ ਕੀ ਆ ਕਿ tractor, truck, car, inverter, ਜਿੰਨੀਆਂ ਵੀ ਚੀਜ਼ਾਂ ਨੇ ਉਹ ਤੁਹਾਨੂੰ ਸਾਰੀਆਂ ਬੈਟਰੀਆਂ ਮਿਲਣਗੀਆਂ। ਅੱਗੇ ਮੈਂ ਤੁਹਾਨੂੰ ਕੱਲੀ ਕੱਲੀ ਦੇ ਵਿੱਚ ਰੇਟ ਵੀ ਡਿਸਕਲੋਜ਼ ਕਰ ਦੇਣੇ ਨੇ ਵੀ ਤੁਹਾਨੂੰ ਕਿੰਨਾ ਰੇਟ ਆਊ, ਤਾਂ ਕਿ ਤੁਹਾਨੂੰ ਟੈਨਸ਼ਨ ਨਾ ਹੋਵੇ। ਹਾਂਜੀ ਸੋਹਣਿਓ, ਇਹ ਤੋਂ ਬਾਅਦ ਆਪਾਂ ਤੁਹਾਨੂੰ ਦੁਕਾਨ ਦੇ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਮਿਲਾਉਂਦੇ ਆ। ਆ ਬਾਬੂਆਂ ਦੇ ਦਰਸ਼ਨ ਕਰ ਲਓ, ਬੈਠੀ ਆ ਪੂਰੀ ਟੀਮ ਬਣੀ ਤਣੀ, ਸਾਰੇ ਬੰਦੇ ਇੱਥੇ ਹੀ ਰਹਿੰਦੇ ਆ। ਮੈਂ ਨਾ ਐਤਕੀ ਇਹ ਤੁਹਾਡੀ ਸਹੂਲਤ ਲਈ ਕਰਿਆ ਕਿ ਆਪਾਂ ਕਲੈਰਿਟੀ ਦੇ ਦਈਏ ਪਹਿਲਾਂ ਹੀ ਰੇਟਾਂ ਦੀ, ਤਾਂ ਕਿ ਤੁਹਾਨੂੰ ਖੱਜਲ ਨਾ ਹੋਣਾ ਪਵੇ। ਪੁਰਾਣੀ battery ਜੇ ਤੁਸੀਂ ਟਰੈਕਟਰ ਦੀ ਵਿੱਚ ਦਿੰਦੇ ਹੋ ਤਾਂ ਹਜ਼ਾਰ ਰੁਪਈਆ ਪਾ ਕੇ ਤੁਹਾਨੂੰ ਪੁਰਾਣੀ battery ਮਿਲ ਜਾਣੀ ਹੈ। ਜੇ ਦੋ ਸਾਲ ਵੀ ਲੱਗ ਗਈ, ਕੁੱਲ ਪੰਜ ਸੌ ਰੁਪਈਆ ਸਾਲ।
ਕਾਰ ਦੀ ਕੁੱਲ ਛੇ ਸੌ ਰੁਪਈਆ ਦੇਣ ਨਾਲ ਪੁਰਾਣੀ battery ਦੇ ਦੇਣੀ ਆ। ਜੇ ਹਿਸਾਬ ਲਾਵੋ ਕੁੱਲ ਤਿੰਨ ਸੌ ਰੁਪਈਆ, ਜੇ ਦੋ ਸਾਲ ਵੀ ਲਾ ਗਈ ਆਪਣੇ। ਉਹ ਤੋਂ ਬਾਅਦ ਆ ਗਿਆ ਟਰੱਕ, ਪੁਰਾਣੀ battery ਦੇ ਦਿਓ ਦੋ ਹਜ਼ਾਰ ਰੁਪਈਆ ਨਾਲ। inverter ਦੀ ਵੀ ਜੇ ਬੈਟਰਾ ਪੁਰਾਣਾ ਬੈਟਰਾ ਦੇ ਦਿਓ, ਦੋ ਹਜ਼ਾਰ ਰੁਪਈਆ ਨਾਲ ਦੇ ਦਿਓ, ਤੁਹਾਨੂੰ battery ਦੇ ਦੇਣਗੇ। ਸਕ੍ਰੈਪ ਮੈਂ ਦੱਸ ਹੀ ਚੁੱਕਿਆ, ਇੱਕ ਸੌ ਦਸ ਰੁਪਈਏ ਕਿਲੋ, ਉਹ ਤੁਸੀਂ ਉੱਦਾਂ ਵੀ ਵੇਚ ਜੋ ਜਦੋਂ ਮਰਜ਼ੀ। ਅੱਗੇ ਆ ਗਈ ਨਵੀਆਂ ਦੀ ਬ੍ਰਾਂਡ ਨਿਊ ਬੈਟਰੀਆਂ ਦੀ ਗੱਲ। ਇਹਨਾਂ ਕੋਲ ਬ੍ਰਾਂਡ ਨਿਊ ਦਾ ਵੀ ਹੋਲਸੇਲ ਦਾ ਕੰਮ ਆ, ਤਿੰਨ ਚਾਰ ਦੁਕਾਨਾਂ ਨੇ ਇਹਨਾਂ ਦੀਆਂ, ਪਿੱਛੇ ਹੋਰ ਵੱਡਾ ਗਡਾਊਨ ਵੀ ਆ, ਉਹ ਤੁਹਾਨੂੰ ਦਰਸ਼ਨ ਵੀ ਕਰਾਏ ਨੇ। ਲਿਊਮੀਨਸ ਦਾ ਜਿਹੜਾ ਵੱਡਾ inverter ਬੈਟਰਾ ਹੈ, ਉਹ ਤੁਹਾਨੂੰ ਕੁੱਲ ਬਾਹਠ ਸੌ ਰੁਪਈਏ ਦਾ ਪੈ ਜਾਣਾ, ਨਾਲ ਪੁਰਾਣਾ ਬੈਟਰਾ ਦੇ ਦਿਓ। ਐਕਸਾਈਡ ਐਵੇਂ ਹੀ ਐਕਸਾਈਡ ਆ, ਉਹ ਵੀ ਬਾਹਠ ਸੌ ਰੁਪਈਆ ਕੁੱਲ। ਬਾਕੀ ਜਿਹੜੇ ਹੁਣ ਡੈਪਥ 'ਚ ਰੇਟ ਨੇ, ਚਲੋ ਉਹ ਤਾਂ ਹੁਣ ਕੱਲਾ ਕੱਲਾ ਮਾਡਲ ਬ੍ਰਾਂਡ ਉਹ ਤਾਂ ਤੁਹਾਨੂੰ ਦੇਖ ਕੇ ਪਤਾ ਲੱਗਣਾ। ਮਤਲਬ ਕਿ ਆਹ ਰਫਲੀ ਰੇਟ ਹੈਗੇ ਨੇ। ਇਹ ਮੈਂ ਤੁਹਾਨੂੰ ਤਾਂ ਦੱਸਿਆ ਵੀ ਭਾਈ ਤੁਹਾਨੂੰ ਕਲੈਰਿਟੀ ਹੋਵੇ, ਤੁਸੀਂ ਆਉਣਾ ਹੈ, ਕੋਈ ਬਠਿੰਡਿਓਂ, ਅੰਮ੍ਰਿਤਸਰੋਂ, ਕਿਤੋਂ ਵੀ ਚੰਡੀਗੜ੍ਹ ਆਇਆ ਵਾ, ਇਹਨਾਂ ਤੋਂ ਨੰਬਰ ਤੇ ਫੋਨ ਮਾਰੇ, ਲੋਕੇਸ਼ਨ ਲਾਓ, ਸੈਕਟਰ ਬਵੰਜਾ ਪਹੁੰਚੋ, ਆਪਣਾ ਸੰਦ ਚੱਕ ਕੇ ਲੈ ਜਾਓ। ਜੇ ਤੁਸੀਂ ਸਪੈਸ਼ਲ ਨਹੀਂ ਵੀ ਆਉਣਾ, ਜਾਂ ਤੁਸੀਂ ਕਿਸੇ ਬੰਦੇ ਨੂੰ ਭੇਜ ਸਕਦੇ ਹੋ। ਚੰਡੀਗੜ੍ਹ ਤਾਂ ਆਪਣਾ ਸਿੱਖਿਆ ਬੋਰਡ ਦਾ ਜਾਂ ਪੀਜੀਆਈ ਦਾ, ਹਾਈ ਕੋਰਟ ਦਾ, ਹਰੇਕ ਦਾ ਗੇੜਾ ਲੱਗਦਾ ਹੀ ਰਹਿੰਦਾ। ਕੋਈ ਵੀ ਬੰਦਾ ਆਉਂਦਾ, ਹਰ ਬੱਚੇ ਨੂੰ, ਬੁੜੇ ਨੂੰ, ਜਵਾਨ ਨੂੰ ਇੱਕੋ ਰੇਟ ਨੇ। ਕੋਈ ਇਹ ਨਹੀਂ ਵੀ ਬੰਦਾ ਦੇਖ ਕੇ ਬਦਲ ਜਾਣਾ। ਔਰ ਵਾਧੂ ਖੁੱਲ੍ਹਾ ਸਟਾਕ ਪਿਆ, ਚਾਹੇ ਟਰੱਕ ਭਰ ਲਓ ਬੈਟਰੀਆਂ ਦੇ। ਅੱਗੇ ਆ ਜਾਓ, ਤੁਹਾਨੂੰ ਬਾਬੂ ਜੀ ਦੇ ਰੂਬਰੂ ਕਰਾਉਂਦੇ ਆ, ਜਿਹੜੇ ਦੁਕਾਨ ਦੇ ਮਾਲਕ ਨੇ ਉਹਨਾਂ ਦੇ ਕਰਾਉਂਦੇ ਆ ਬਾਬੂ ਦੇ ਦਰਸ਼ਨ। ਬਾਈ ਮਾੜਾ ਨਮਸਕਾਰ ਜੀ, ਕਿਹੜੀ ਕਿਹੜੀ battery ਆ ਜੀ ਆਪਣੇ ਕੋਲ?
ਨਮਸਕਾਰ। ਸਾਰੀ ਆਪਣੇ ਕੋਲ ਜੀ, ਸਾਰੀ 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 ਵੀਰ ਜੀ, ਸਾਰੀ ਹੈ ਜੀ, ਨਵੀਂ ਵੀ ਹੈ, ਪੁਰਾਣੀ ਆਪਣੇ ਕੋਲ ਸਾਰੀ ਹੈ ਜੀ।
ਉੱਚੀ ਬੋਲੋ ਮਾੜਾ ਜਿਹਾ ਜੀ। ਠੀਕ ਆ ਜੀ। ਟਰੈਕਟਰ ਦੀ, ਕਾਰ ਦੀ, ਟਰੱਕ ਦੀ, ਇਹਨਾਂ ਦਾ ਕੀ ਹਿਸਾਬ ਕਿਤਾਬ ਆ ਜੀ?
ਸਾਰੀ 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 ਹੈ।
ਜਿਵੇਂ ਪਹਿਲੇ ਤਾਂ ਬੇਨਤੀ ਇਹ ਆ ਵੀ ਹਰੇਕ ਬੰਦੇ ਕੋਲ ਪੁਰਾਣੀ battery ਹੁੰਦੀ ਆ, ਪੁਰਾਣੀ battery ਦਾ ਚਾਨਣਾ ਪਾਓ ਵੀ ਉਹਦਾ ਕੀ ਹਿਸਾਬ ਕਿਤਾਬ ਆ, ਉਹ ਬੰਦਾ ਕਟਾ ਸਕਦਾ ਕੀ ਆ ਜੀ?
ਟਰੈਕਟਰ ਟਰੈਕਟਰ ਦੇਖੋ। ਹਾਂਜੀ ਹਾਂਜੀ ਜੀ। ਪੁਰਾਣੀ, ਹਾਂਜੀ, ਵਿੱਚ ਪੁਰਾਣੀ ਕੱਟ ਕੇ ਹਜ਼ਾਰ ਰੁਪਏ ਲੱਗਣਾ ਟਰੈਕਟਰ ਦਾ ਜੀ।
ਪੁਰਾਣੀ ਕੱਟ ਕੇ ਕੁੱਲ ਹਜ਼ਾਰ ਰੁਪਏ ਦੀ battery.
ਹਜ਼ਾਰ ਰੁਪਏ। ਹਾਂਜੀ ਹਾਂਜੀ।
ਇੱਕ ਨੇ ਗੱਡੀ ਦੀ ਦੱਸ ਦਿਓ, ਕਾਰ ਦੀ।
ਗੱਡੀ ਵਾਲੀ ਛੇ ਸੌ ਰੁਪਏ ਸਟਾਰਟ ਹੋ ਜਾਂਦੀ ਹੈ, ਵਿੱਚ ਦੇ ਕੇ ਛੇ ਸੌ ਰੁਪਏ।
ਠੀਕ ਆ ਜੀ। ਲਓ ਜੀ, ਟਰੈਕਟਰ ਦੀ battery ਇੱਕ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਣੀ ਹੈ ਵਿੱਚ ਦੇ ਕੇ, ਕਾਰ ਦੀ battery ਛੇ ਸੌ ਦੀ, ਟਰੱਕ।
ਆਪਣੇ ਕੋਲ ਆਪਣੇ ਕੋਲ ਨਵੀਂ ਜਿਹੜੀ ਹੈ ਨਾ ਉਹਦੀ ਐਕਸਾਈਡ ਦੀ, ਉਹਦੀ ਟਰੈਕਟਰ ਵਾਲੀ battery ਚੱਲ ਜਿਹੜੀ ਮਾਰਕੀਟ ਦੀ ਪਚਵੰਜਾ ਸੌ ਦਿੰਦੇ ਲੋਕ, ਸਾਨੂੰ ਤੁਹਾਨੂੰ ਚਾਰ ਹਜ਼ਾਰ ਦੀ ਦੇਵਾਂਗੇ ਅਸੀਂ।
ਠੀਕ ਹੈ ਜੀ। ਅੱਛਾ ਜੀ,
ਐਕਸਾਈਡ ਦੀ battery ਚਾਰ ਹਜ਼ਾਰ ਰੁਪਏ ਦੀ ਵਿੱਚ ਲੈ ਕੇ।
ਵਿੱਚ ਲੈ ਕੇ। ਅੱਛਾ ਜੀ, ਹੋਰ?
ਹਾਂ, ਐਕਸਾਈਡ ਦੀ।
ਅੱਛਾ ਬਾਬੂ ਜੀ, ਮਾੜਾ ਜਿਹਾ ਉਹਦਾ ਚਾਨਣਾ ਪਾਓ ਆਪਣੇ, ਰੱਬ ਤੁਹਾਡਾ ਭਲਾ ਕਰੇ। ਇਨਵਰਟਰਾਂ ਦਾ, ਇਨਵਰਟਰਾਂ ਵਾਲਾ ਕਿੱਥੇ ਆ ਸਮਾਨਾ ਆਪਣਾ? ਜੇ ਪੁਰਾਣਾ ਬੈਟਰਾ ਲੈਣਾ ਹੋਵੇ inverter ਦਾ ਜੀ,
inverter ਵਾਲੀ ਵੀਰ ਜੀ ਇਹ ਇਹ ਆ ਇਹ ਹੈ ਜੀ, ਉਹ ਪੁਰਾਣੀ ਪੁਰਾਣੀ ਨਾਲ ਦੇ ਕੇ ਦੋ ਹਜ਼ਾਰ ਰੁਪਏ ਜੀ।
ਆਹ battery ਜੀ, ਇਹਦਾ ਕਿਵੇਂ ਬੈਕਅਪ, ਇਹਦੀ ਕਿੰਨੀ ਕੁ ਲਾਈਫ, ਉਮਰ ਕਿੰਨੀ ਕੁ?
ਹਾਂਜੀ, ਇਹਦਾ ਹੈਗਾ ਦਸ ਅੱਠ ਨੌ ਘੰਟੇ ਦਾ ਬੈਕਅਪ ਇਹਦਾ ਵੀਰ ਜੀ।
ਅੱਛਾ ਜੀ, ਇਹ ਮਤਲਬ ਕਿ ਕਿੰਨੇ ਕੁ ਸਾਲ ਲਾਜੂ ਅੰਦਾਜ਼ਾ ਜਾਂ ਚਲੋ।
ਘੱਟ ਤੋਂ ਘੱਟ ਢਾਈ ਤਿੰਨ ਸਾਲ, ਤਿੰਨ ਸਾਲ ਕਿਤੇ ਜਾਂਦੀ। ਹਾਂ, ਦੋ ਹਜ਼ਾਰ ਰੁਪਏ।
ਅੱਛਾ ਜੀ, ਕੁੱਲ ਕਿੰਨੇ ਪੈਸੇ ਪੈਣੇ ਆ ਜੀ ਇਹ ਚ? ਕੁੱਲ ਦੋ ਹਜ਼ਾਰ ਰੁਪਈਆ।
ਆਪਣੇ ਕੋਲ ਹਜ਼ਾਰ ਰੁਪਏ ਵਾਲੀ ਵੀ ਹੈ ਜੀ ਪੁਰਾਣੀ ਦੇ ਕੇ inverter. ਇਹ ਵੀ ਇਹ ਵੀ ਤੁਸੀਂ inverter ਯੂਜ਼ ਕਰ ਸਕਦੇ ਹੋ, ਮਤਲਬ ਸਿੰਗਲ ਕਮਰੇ ਵਾਸਤੇ ਤੁਸੀਂ ਯੂਜ਼ ਕਰਨੀ, ਪੁਰਾਣੀ ਦੇ ਕੇ ਹਜ਼ਾਰ ਰੁਪਏ ਲੱਗਣਾ ਸਿਰਫ।
ਇਹ ਵੀ inverter ਵਾਲੀ ਹੈ ਜੀ? ਠੀਕ ਆ ਜੀ, ਠੀਕ ਆ ਜੀ।
ਹਾਂ, ਸਕੈਨਰ ਦੇ ਦਿਓ ਕੋਈ।
ਤੇ ਮੋਟਰਸਾਈਕਲ ਦੀ battery ਕਿੰਨੇ ਦੀ ਹੈ ਜੀ?
ਉਹ ਜੀ ਛੋਟੀ ਆਪਣੇ ਕੋਲ ਹੁੰਦੀ।
ਛੋਟੀ ਨਹੀਂ ਆਉਂਦੀ। ਆਹ ਕਾਹਦੀ battery ਹੈ ਜੀ?
ਇਹ ਤਾਂ ਯੂਪੀਐਸ ਦੀ।
ਅੱਛਾ, ਯੂਪੀਐਸ ਦੀਆਂ ਨੇ। ਹੋਰ ਕਿਹੜਾ ਕਿਹੜਾ ਮਟੀਰੀਅਲ ਆ ਜੀ ਆਪਣੇ ਕਿਹੜੇ?
ਆਪਣੇ ਕੋਲ ਨਵੀਂ ਮਿਲ ਜੇਗੀ inverter ਵਾਸਤੇ, ਲੂਮੀਨਸ, ਐਕਸਾਈਡ, ਸਾਰੇ ਆਪਣੇ ਕੋਲ ਟੋਟਲ ਬ੍ਰਾਂਡ।
ਅੱਛਾ ਜੀ, ਉਹਦੇ ਵੀ ਕਰਾ ਦਿਓ ਮਾੜੇ ਜਿਹੇ ਦਰਸ਼ਨ ਨਵੀਂ ਦੇ ਵੀ।
ਜਿਹੜੀ ਜਿਹੜੀ ਮਾਰਕੀਟ 'ਚ ਸਾਢੇ ਸੱਤ ਹਜ਼ਾਰ ਦੀ battery ਮਿਲਦੀ ਤੁਹਾਨੂੰ ਲੂਮੀਨਸ ਦੀ, ਤੁਹਾਨੂੰ ਅਸੀਂ ਛੇ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ।
ਸਾਡਾ ਹੋਲਸੇਲ ਕੰਮ ਹੈ।
ਠੀਕ ਹੈ ਜੀ।
ਹੂੰ।
ਲਓ ਜੀ ਸੋਹਣਿਓ, ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ ਤੇ ਜਰੂਰ ਸੇਵਾ ਦਾ ਮੌਕਾ ਦਿਓ। ਕੋਈ ਕੰਮ ਹੋਵੇ ਮੈਨੂੰ ਫੋਨ ਲਾ ਲਿਓ, ਆਪਾਂ ਉਸੇ ਸੱਜਣ ਦੀ ਵੀਡੀਓ ਪਾਉਂਦੇ ਆ ਦੇਖ ਕੇ ਜਿਹੜਾ ਕੰਮ ਆਪਾਂ ਨੂੰ ਜੈਨੂਅਨ ਲੱਗਦਾ। ਬਹੁਤ ਧੰਨਵਾਦ, ਸ਼ੇਅਰ ਕਰਿਓ, ਲਾਈਕ ਕਰਿਓ। ਸਤਿ ਸ਼੍ਰੀ ਅਕਾਲ।